ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਛਪੰਜਾ। ਜਦੋਂ ਮੈਂ ਦਿੱਲੀ ਦੇ ਠੱਗਾਂ ਤੋਂ ਡਰ ਗਿਆ। ਜਦ ਜ਼ੋਰਾਂ ਸੰਗ ਵਹਿਣ ਕਰੋਗੇ, ਨਦੀ ਦੀ ਧਾਰਾ ਦੇ ਉਲਟ ਵਹੋਗੇ, ਡਾਢੇ ਚੋਰ ਠੱਗਾਂ ਨਾਲ ਪੰਗੇ ਲੈ ਲੈ ਅਣਕਿਆਸੇ ਦੁੱਖ ਸਹਿਣ ਕਰੋਗੇ। ਉੱਨੀ ਸੌ ਪਚਾਨਵੇਂ ਵਿੱਚ ਮੇਰੀ ਪੋਸਟਿੰਗ ਪੰਜਾਬ ਸਰਕਾਰ ਵੱਲੋਂ ਪੰਜਾਬ ਹਾਊਸਿੰਗ ਬੋਰਡ ਪਟਿਆਲਾ ਅਤੇ ਸ਼ਹਿਰੀ ਵਿਕਾਸ ਵਿਭਾਗ ਵਿੱਚ ਬਤੌਰ ਪ੍ਰਸ਼ਾਸਕ ਪਟਿਆਲੇ ਹੋਈ ਸੀ। ਉਹਨਾਂ ਦਿਨਾਂ ਵਿੱਚ ਮੇਰੀ ਲੱਤ ਵਿੱਚ ਦਰਦ ਵੀ ਵੱਧ ਗਿਆ ਸੀ। ਮੇਰੀ ਪੋਸਟਿੰਗ ਇਹ ਹਲਕੇ ਕੰਮ ਵਾਲੀ ਸੀ, ਪਰ ਪਤਾ ਨਹੀਂ ਹੁੰਦਾ ਕਿ ਸਰਕਾਰ ਕਿਹੜੇ ਵੇਲੇ ਕਿਹੜੀ ਪੋਸਟ ਤੇ ਭੇਜਣ ਦਾ ਦੌਰ ਸ਼ੁਰੂ ਹੋ ਜਾਵੇ। ਉਹ ਬਾਅਦ ਵਿੱਚ ਸੱਚ ਸਾਬਤ ਹੋਇਆ। ਮੈਨੂੰ ਸਰਕਾਰ ਵੱਲੋਂ ਇੱਕ ਗਸ਼ਤੀ ਪੱਤਰ ਰਾਹੀਂ ਇਹ ਉੱਛਲ ਮੰਗੀ ਗਈ ਕਿ ਜੇ ਮੈਂ ਦਿੱਲੀ ਡਿਵੈਲਪਮੈਂਟ ਅਥਾਰਟੀ ਵਿੱਚ ਬਤੌਰ ਡਿਪਟੀ ਡਾਇਰੈਕਟਰ ਇਨਫੋਰਸਮੈਂਟ ਤਿੰਨ ਸਾਲ ਲਈ ਜਾਣਾ ਚਾਹੁੰਦਾ ਹਾਂ ਤਾਂ ਆਪਣੀ ਦਰਖਾਸਤ ਭੇਜ ਦੇਵਾਂ। ਉਸ ਵਿੱਚ ਸਥਾਨਕ ਸਰਕਾਰ ਤੇ ਸ਼ਹਿਰੀ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮਹਿਕਮੇ ਦਾ ਤਜਰਬਾ ਹੋਣਾ ਚਾਹੀਦਾ ਸੀ। ਮੈਂ ਅਰਜ਼ੀ ਭੇਜ ਦਿੱਤੀ। ਮੈਨੂੰ ਮੁੱਖ ਸਕੱਤਰ ਨੇ ਬੁਲਾ ਕੇ ਪੁੱਛਿਆ ਕਿ ਤੁਸੀਂ ਕਿਉਂ ਜਾਣਾ ਚਾਹੁੰਦੇ ਹੋ? ਮੈਂ ਦੱਸਿਆ ਕਿ ਮੇਰੀ ਲੱਤ ਦਾ ਆਪਰੇਸ਼ਨ ਹੋਣ ਤੇ ਦਿੱਲੀ ਡੀਡੀਏ ਵਿੱਚ ਪੂਰਾ ਖਰਚਾ ਸਰਕਾਰ ਵੱਲੋਂ ਮਿਲਦਾ ਹੈ। ਮੇਰਾ ਆਪਰੇਸ਼ਨ ਵੀ ਗੰਗਾਰਾਮ ਹਸਪਤਾਲ ਵਿੱਚ ਹੋਣਾ ਹੈ, ਇਸ ਲਈ ਇਲਾਜ ਦਾ ਉਦੇਸ਼ ਲੈ ਕੇ ਜਾ ਰਿਹਾ। ਉਹਨਾਂ ਨੇ ਮੇਰਾ ਨਾਮ ਡੈਪੂਟੇਸ਼ਨ ਲਈ ਦਿੱਲੀ ਡੀਡੀਏ ਨੂੰ ਭੇਜ ਦਿੱਤਾ, ਜੋ ਮਨਜ਼ੂਰ ਹੋ ਗਿਆ। ਮੈਂ ਦਿੱਲੀ ਇਸ ਪੋਸਟ ਬਾਰੇ ਪਤਾ ਕਰਨ ਅਤੇ ਦਫ਼ਤਰ ਵਿੱਚ ਸਹੂਲਤ, ਅਖਤਿਆਰ, ਜ਼ਿੰਮੇਵਾਰੀਆਂ ਤੇ ਕੰਮਕਾਜ ਕੀ ਹੈ ਬਾਰੇ ਜਾਣਕਾਰੀ ਲੈਣ ਇੱਕ ਭਲਵਾਨੀ ਚੱਕਰ ਲਾਉਣ ਗਿਆ। ਮੈਂ ਕੁਝ ਉਹਨਾਂ ਅਫਸਰਾਂ ਨੂੰ ਮਿਲਿਆ ਜੋ ਡੀਡੀਏ ਵਿੱਚ ਕੰਮ ਕਰਦੇ ਸੀ ਜਾਂ ਕੰਮ ਕਰ ਚੁੱਕੇ ਸੀ। ਪੰਜਾਬ ਕਾਡਰ ਦੇ ਕੁਝ ਸੀਨੀਅਰ ਆਈਏਐਸ ਅਫਸਰਾਂ ਨੂੰ ਵੀ ਮੇਰੀ ਪੋਸਟਿੰਗ ਬਾਰੇ ਭਿਣਕ ਲੱਗ ਗਈ। ਕਈਆਂ ਮੈਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਬੜੇ ਸਤਿਕਾਰ, ਪਿਆਰ ਅਤੇ ਅਪਣੱਤ ਨਾਲ ਸਲਾਹ ਮਸ਼ਵਰਾ ਤੇ ਜੁਆਇਨ ਕਰਨ ਦੀ ਪ੍ਰੇਰਨਾ ਦਿੱਤੀ। ਮੈਨੂੰ ਇਉਂ ਲੱਗਿਆ ਕਿ ਉਹਨਾਂ ਦੀਆਂ ਉੱਥੇ ਰਿਹਾਇਸ਼ੀ ਅਤੇ ਵਪਾਰਕ ਜਾਇਦਾਦਾਂ ਦਿੱਲੀ ਵਿੱਚ ਹੋਣਗੀਆਂ। ਮੈਂ ਇੱਕ ਅਣਜਾਣ ਲੋਹੇ ਦੇ ਵਪਾਰੀ ਨੂੰ ਪੁੱਛਿਆ ਕਿ ਮੇਰੇ ਇੱਕ ਦੋਸਤ ਦੀ ਪੋਸਟਿੰਗ ਦਿੱਲੀ ਵਿੱਚ ਬਤੌਰ ਡਿਪਟੀ ਡਾਇਰੈਕਟਰ ਇਨਫੋਰਸਮੈਂਟ ਹੋਈ ਹੈ, ਉਹ ਕਿਹੋ ਜਿਹੀ ਪੋਸਟ ਹੁੰਦੀ ਹੈ? ਉਸ ਦਾ ਜਵਾਬ ਸੀ, ਉਹ ਤਾਂ ਜੀ ਦਿੱਲੀ ਦੀ ਤੋਪ ਹੁੰਦੀ ਹੈ। ਮੈਂ ਕਿਹਾ, ਜੇ ਤੁਸੀਂ ਮਜ਼ਾਕ ਕਰਦੇ ਹੋ, ਇਹ ਤਾਂ ਛੋਟੀ ਜਿਹੀ ਪੀਸੀਐਸ ਅਫਸਰ ਦੀ ਪੋਸਟ ਹੈ, ਤੋਪ ਕਿਵੇਂ ਹੋਈ? ਦਿੱਲੀ ਵਿੱਚ ਤਾਂ ਤੋਪਾਂ ਹੀ ਤੋਪਾਂ ਨੇ, ਇਹ ਤਾਂ ਛੋਟਾ ਜਿਹਾ ਤੋਪੜਾ ਵੀ ਨਹੀਂ ਹੋ ਸਕਦੀ। ਉਸ ਦਾ ਜਵਾਬ ਸੀ, ਡਿਪਟੀ ਡਾਇਰੈਕਟਰ ਇਨਫੋਰਸਮੈਂਟ ਦਾ ਕੰਮ ਹੈ ਸ਼ਹਿਰ ਵਿੱਚ ਨਜਾਇਜ਼ ਉਸਾਰੀਆਂ ਢਾਉਣਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਤੋਪ ਹੋਈ ਕਿ ਨਹੀਂ। ਮੈਂ ਕਿਹਾ, ਠੀਕ ਹੈ ਤੁਹਾਡੀ ਗੱਲ, ਜੇ ਵਿਧੀ ਵਿਧਾਨ ਰੂਲਸ ਮੁਤਾਬਕ ਕੋਈ ਇਮਾਰਤ ਨਹੀਂ ਬਣੀ ਤਾਂ ਢਾਉਣੀ ਹੀ ਬਣਦੀ ਹੈ। ਅਦਾਲਤ ਦਾ ਦਬਾਅ, ਮੀਡੀਆ ਦਾ ਦਬਾਅ ਤੇ ਜਨਤਕ ਲੋਕ ਆਵਾਜ਼ ਦਾ ਦਬਾਅ, ਇਹ ਸਾਰੇ ਮਿਲ ਕੇ ਢਾਉਣ ਦੀ ਵਕਾਲਤ ਕਰਦੇ ਨੇ। ਫਿਰ ਕੋਈ ਤਾਂ ਢਾਉਣ ਲਈ ਅੱਗੇ ਆਵੇਗਾ। ਕੋਈ ਕਤਲ ਕਰਦਾ ਤੇ ਡਾਕੇ ਮਾਰਦਾ, ਉਸ ਨੂੰ ਪੂਰੇ ਸਬੂਤ ਇਕੱਠੇ ਕਰਨ ਉਪਰੰਤ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਉਸ ਨੂੰ ਅਖੀਰ ਵਿੱਚ ਇੱਕ ਛੋਟੇ ਜਿਹੇ ਗੈਰ ਸਤਿਕਾਰਤ ਬੰਦੇ ਜਲਾਦ ਨੂੰ ਫਾਂਸੀ ਲਾਉਣੀ ਹੁੰਦੀ ਹੈ।
ਜਲਾਦ ਤਾਂ ਤੋਪ ਨਾ ਹੋਈ। ਉਹ ਵਪਾਰੀ ਬੜਾ ਕਾਢੂ ਤੇ ਖਿਡਾਰੀ ਸੀ। ਉਹ ਮੈਨੂੰ ਕਹਿੰਦਾ, ਜੇ ਡਿਪਟੀ ਡਾਇਰੈਕਟਰ ਪੈਸੇ ਖਾਂਦਾ ਹੈ, ਦਾਰੂ ਪੀਂਦਾ ਹੈ, ਹੋਰ ਦੁਨੀਆ ਦੇ ਸ਼ੌਕ ਫਰਮਾਉਂਦਾ ਹੈ, ਤਾਂ ਉਹ ਇਸ ਪੋਸਟ ਤੋਂ ਹੱਥ ਰੰਗ ਲਊ, ਉਹ ਕਰੋੜਾਂ ਰੁਪਏ ਕਮਾ ਸਕਦਾ ਹੈ। ਮੈਂ ਉਸ ਨੂੰ ਕਿਹਾ, ਮੇਰਾ ਰਿਸ਼ਤੇਦਾਰ ਜੋ ਰਿਸ਼ਵਤ, ਸ਼ਰਾਬ ਤੇ ਹੋਰ ਕਿਸੇ ਵੀ ਅਲਾਮਤ ਤੋਂ ਬਚਿਆ ਹੋਇਆ, ਪਰ ਜਿੱਥੇ ਅੜ ਗਿਆ ਫਿਰ ਪਿੱਛੇ ਨਹੀਂ ਹਟਦਾ, ਭਾਵੇਂ ਬ੍ਰਹਮਾ ਚੱਲ ਕੇ ਆ ਜੇ। ਜਿੱਥੇ ਦਿੱਲੀ ਵਿੱਚ ਰਾਸ਼ਟਰਪਤੀ, ਪ੍ਰਧਾਨ ਮੰਤਰੀ, governor, chairman D D A, home minister, ਇਹ ਅਦਾਲਤਾਂ ਦੇ ਜੱਜ, ਪੁਲਿਸ ਕਮਿਸ਼ਨਰ, ਨੇਤਾਗਣ, ਮੰਤਰੀ ਮੰਡਲ ਵਰਗੀਆਂ ਤੋਪਾਂ ਬੈਠੀਆਂ ਨੇ, ਉੱਥੇ ਡਿਪਟੀ ਡਾਇਰੈਕਟਰ ਕੀ ਕਰੂ? ਤੇ ਕੀ ਪਿੱਦੀ ਤੇ ਕੀ ਪਿੱਦੀ ਦਾ ਸ਼ੋਰਬਾ। ਉੱਥੇ ਡੀਡੀਏ ਦੇ ਡਿਪਟੀ ਡਾਇਰੈਕਟਰ ਨੂੰ ਕੌਣ ਪੁੱਛਦਾ? ਉਹ ਕਹਿੰਦੇ, ਤੁਸੀਂ ਵੀ ਠੀਕ ਕਹਿੰਦੇ ਹੋ, ਪਰ ਡੀਡੀਏ ਦੇ ਡਿਪਟੀ ਡਾਇਰੈਕਟਰ ਦਾ ਰੋਲ ਆਪਣਾ ਹੈ। ਉਸ ਨੂੰ ਜਦੋਂ ਕਿਸੇ ਅਖਬਾਰ ਵਾਲੇ ਸੋਸ਼ਲ ਐਕਟਿਵਿਸਟ ਅਖਬਾਰ ਦੀ ਖਬਰ, ਅਦਾਲਤੀ ਫੈਸਲਾ ਜਾਂ ਹੋਰ ਕਾਰਨ ਰਾਹੀਂ ਇਤਲਾਹ ਮਿਲੀ, ਤਾਂ ਡਿਪਟੀ ਡਾਇਰੈਕਟਰ ਦਾ ਪੀਏ ਨਜਾਇਜ਼ ਉਸਾਰੀ ਢਾਉਣ ਵਾਲੀ ਫਾਈਲ ਪੇਸ਼ ਕਰਕੇ ਨਾਲ ਉਹ ਦੂਸਰੇ ਪਾਸੇ ਜਿਸ ਦੀ ਨਜਾਇਜ਼ ਬਿਲਡਿੰਗ ਢਾਈ ਜਾਣੀ ਹੁੰਦੀ ਹੈ, ਉਸ ਨੂੰ ਦੱਸ ਦਿੰਦਾ ਕਿ ਉਹਨਾਂ ਦੀ ਫਾਈਲ ਸਾਹਿਬ ਨੇ ਢਾਉਣ ਦੇ ਹੁਕਮ ਪਾਸ ਕਰਨ ਲਈ ਮੰਗਵਾ ਲਈ ਹੈ। ਫਿਰ ਐਨੇ ਨੂੰ ਮਿੰਟਾਂ ਅੰਦਰ ਹੀ ਡਿਪਟੀ ਡਾਇਰੈਕਟਰ ਨੂੰ ਵੱਡੇ ਤੋਂ ਵੱਡੇ ਅਫਸਰ, ਲੀਡਰ, ਜੱਜ, ਮੰਤਰੀ, ਸੀਐਮਓ, ਪੀਐਮਓ ਹਾਊਸ ਤੇ ਫੋਨ ਆਉਂਦੇ ਨੇ ਕਿ ਸਾਡਾ ਬੰਦਾ ਹੈ, ਖਿਆਲ ਰੱਖਣਾ। ਉਧਰ ਥੋੜ੍ਹੀ ਦੇਰ ਵਿੱਚ ਹੀ ਕੁਤਾਹੀਕਾਰ ਦਸ ਵੀਹ ਲੱਖ ਰੁਪਏ ਦਾ ਨਜ਼ਰਾਨਾ ਲੈ ਕੇ ਪਹੁੰਚ ਜਾਂਦਾ ਹੈ। ਐਨੇ ਨੂੰ ਉਹ ਬੰਦੇ ਅਦਾਲਤਾਂ 'ਚੋਂ ਸਟੇ ਲੈ ਲੈਂਦੇ ਨੇ, ਫਿਰ ਮਸਲਾ ਰੁਕ ਜਾਂਦਾ। ਇਹ ਸਿਲਸਿਲਾ ਬਾਦਸਤੂਰ ਚੱਲਦਾ ਰਹਿੰਦਾ। ਮੈਂ ਕਿਹਾ, ਸਾਡਾ ਬੰਦਾ ਤਾਂ ਨਾ ਸਿਫਾਰਸ਼ ਮੰਨਦਾ ਨਾ ਪੈਸੇ ਖਾਂਦਾ, ਜੇ ਫਾਈਲ ਚੁੱਕ ਲਈ ਤਾਂ ਢਾਹ ਢਹਾਈ ਕਰਕੇ ਹੀ ਹਟੂ। ਉਸ ਵਪਾਰੀ ਦਾ ਜਵਾਬ ਸੀ, ਸਰ ਜੀ, ਅਜਿਹੇ ਅਫਸਰ ਨੂੰ ਫਿਰ ਵੱਡੇ ਤਸਕਰ ਧਨ ਕੁਬੇਰ ਨਕਲੀ ਐਕਸੀਡੈਂਟ ਕਰਕੇ ਜਾਂ ਹੋਰ ਕਿਸੇ ਬਿਪਤਾ ਵਿੱਚ ਪਾ ਕੇ ਰਸਤੇ 'ਚੋਂ ਪਰਾਂ ਕਰ ਦਿੰਦੇ ਨੇ। ਅਖੀਰ ਮੈਂ ਉਸ ਨੂੰ ਦੱਸ ਦਿੱਤਾ ਕਿ ਉਹ ਅਫਸਰ ਮੈਂ ਖੁਦ ਹੀ ਹਾਂ। ਉਸਨੇ ਮੈਨੂੰ ਸਪਸ਼ਟ ਕਿਹਾ, ਸਰਦਾਰ ਜੀ, ਮੈਂ ਤੁਹਾਨੂੰ ਨਹੀਂ ਜਾਣਦਾ ਸੀ, ਤੁਹਾਡੇ ਨਾਲ ਦਿਲੋਂ ਸੱਚੀਆਂ ਗੱਲਾਂ ਕੀਤੀਆਂ, ਪਰ ਹੁਣ ਤੁਸੀਂ ਜੇ ਮੇਰੀ ਮੰਨਦੇ ਹੋ ਤਾਂ ਇੱਥੇ ਪੰਗਾ ਨਾ ਲੈਣਾ। ਜੇ ਤੁਹਾਡੀ ਦਿੱਲੀ ਵਿੱਚ ਕੋਈ ਸਿਆਸੀ ਪਕੜ ਨਹੀਂ। ਪਹਿਲਾਂ ਇੱਕ ਅਫਸਰ ਦਾ ਐਕਸੀਡੈਂਟ ਕਰਵਾ ਕੇ ਲੱਤ ਤੁੜਵਾ ਦਿੱਤੀ ਸੀ, ਦਸ ਵੀਹ ਤੀਹ ਲੱਖ ਰੁਪਏ, ਇੱਥੇ ਕੋਈ ਗੱਲ ਨਹੀਂ। ਲੋਕਾਂ ਦੇ ਕਈ ਕਈ ਸੌ ਕਰੋੜ ਦੇ ਪ੍ਰੋਜੈਕਟ ਨੇ ਜੋ ਉਸਾਰੀ ਨਿਯਮਾਂ ਦੀ ਉਲੰਘਣਾ ਕਰਕੇ ਬਣੇ ਹਨ, ਉਹ ਕਿੱਥੇ ਹੱਥ ਲਾਉਣ ਦੇਣਗੇ? ਮੈਂ ਸੋਚ-ਸੋਚ ਕੇ ਫੈਸਲਾ ਕਰ ਲਿਆ ਕਿ ਇਹ ਪੋਸਟ ਛੱਡ ਦਿੱਤੀ ਜਾਵੇ, ਕਿਉਂਕਿ ਕੱਟਾ ਕਿੱਲੇ ਦੇ ਜ਼ੋਰ ਹੀ ਚਿੰਗੜਦਾ, ਜੇ ਕਿੱਲਾ ਹੀ ਨਾ ਹੋਵੇ ਤਾਂ ਕੁਝ ਨਹੀਂ ਬਣਦਾ। ਮੈਂ ਮੁੜ ਮੁੱਖ ਸਕੱਤਰ ਨੂੰ ਦੱਸ ਦਿੱਤਾ ਕਿ ਮੈਂ ਸਾਰਾ ਪਤਾ ਕਰ ਲਿਆ ਹੈ, ਜੇ ਉੱਥੇ ਮੈਂ ਜੁਆਇਨ ਨਹੀਂ ਕਰਨਾ, ਮੇਰਾ ਹੁਕਮ ਰੱਦ ਕਰ ਦਿਓ। ਅਜੇ ਵੀ ਕਈ ਵਾਰ ਮੈਂ ਸੋਚਦਾ ਹਾਂ ਕਿ ਉਹ ਫੈਸਲਾ ਮੇਰੀ ਬੁਜ਼ਦਿਲੀ ਸੀ ਜਾਂ ਸਿਆਣਪ ਸੀ। ਅਸਲ ਵਿੱਚ ਬੁਜ਼ਦਿਲੀ ਤੇ ਸਿਆਣਪ ਦੇ ਦਰਮਿਆਨ ਵੀ ਇੱਕ ਬਰੀਕ ਨਾ ਦਿਖਣ ਵਾਲੀ ਲਕੀਰ ਹੁੰਦੀ ਹੈ, ਜਿਸ ਨੂੰ ਕੁਝ ਬੰਦੇ ਬੁਜ਼ਦਿਲੀ ਕਹਿਣਗੇ, ਕੁਝ ਸਿਆਣਪ। ਇਸ ਨੂੰ ਨਿਖੇੜਨਾ ਕਾਫੀ ਔਖਾ ਹੈ। ਨਿਖੇੜਨ ਵਾਲੇ ਦਾ ਆਪੋ ਆਪਣਾ ਜ਼ਿੰਦਗੀ ਬਾਰੇ ਨਜ਼ਰੀਆ ਵੱਖਰਾ ਹੁੰਦਾ ਹੈ। ਦੂਜੇ ਪਾਸੇ ਬਹਾਦਰ ਤੇ ਮੂਰਖ ਦਰਮਿਆਨ ਵੀ ਵਾਲ ਤੋਂ ਵੀ ਬਰੀਕ ਲਕੀਰ ਹੁੰਦੀ ਹੈ ਕਿ ਕਦੇ ਉਹ ਬੰਦਾ ਬਹਾਦਰ ਦਿਸਦਾ ਹੈ, ਜਦੋਂ ਸਰੀਰ ਤਿਆਗ ਕੇ ਇਕੱਲੀ ਧੜ ਪਈ ਹੁੰਦੀ ਹੈ ਤਾਂ ਲੋਕੀ ਉਸ ਨੂੰ ਮੂਰਖ ਕਹਿੰਦੇ ਹਨ। ਮੇਰੇ ਨਾਨਾ ਜੀ ਵੱਲੋਂ ਦੱਸੀਆਂ ਗਈਆਂ ਗੱਲਾਂ ਮੇਰੇ ਮਨ ਵਿੱਚ ਘੁੰਮ ਰਹੀਆਂ ਸਨ ਕਿ ਉਸ ਅਨਪੜ੍ਹ ਬਜ਼ੁਰਗ ਨੂੰ ਕਿੰਨੀ ਅਸਲੀ ਗਿਆਨ ਦੀ ਸਮਝ ਸੀ, ਜੋ ਮੈਨੂੰ ਸਮੇਂ-ਸਮੇਂ ਸਿਰ ਸੁਮੱਤ ਦਿੰਦਾ ਰਹਿੰਦਾ ਸੀ। ਕੁਝ ਦਿਨਾਂ ਬਾਅਦ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਜੀ ਦਾ ਕਤਲ ਹੋ ਗਿਆ। ਸਿਆਸੀ ਸੱਤਾ ਹਰਚਰਨ ਸਿੰਘ ਬਰਾੜ ਤੇ ਉਸਦੇ ਗਰੁੱਪ ਕੋਲ ਆ ਗਈ। ਦਾਸ ਦੀ ਬਦਲੀ ਦੂਜੇ ਦਿਨ ਹੀ ਸ਼੍ਰੀ ਬ੍ਰਹਮ ਮਹਿੰਦਰਾ, ਜੋ ਬਰਾੜ ਸਰਕਾਰ ਦਾ ਪ੍ਰਭਾਵਸ਼ਾਲੀ ਮੰਤਰੀ ਸਨ, ਡਿਵੀਜ਼ਨਲ ਮੈਨੇਜਰ ਪੰਜਾਬ ਰੋਡਵੇਜ਼ ਫਿਰੋਜ਼ਪੁਰ ਕਰਵਾ ਦਿੱਤੀ। ਚਾਰ ਕੁ ਮਹੀਨਿਆਂ ਬਾਅਦ ਬਰਾੜ ਸਾਹਿਬ ਦੀ ਛੁੱਟੀ ਹੋ ਗਈ। ਮੁੱਖ ਮੰਤਰੀ ਦੀ ਕੁਰਸੀ ਬੀਬੀ ਰਜਿੰਦਰ ਕੌਰ ਭੱਠਲ ਕੋਲ ਆ ਗਈ। ਉਹਨਾਂ ਨੇ ਸਹੁੰ ਚੁੱਕਣ ਤੋਂ ਦੂਜੇ ਦਿਨ ਹੀ ਮੈਨੂੰ ਫਿਰ ਪਟਿਆਲੇ ਰੀਜਨਲ ਡਿਪਟੀ ਡਾਇਰੈਕਟਰ ਲਿਆਂਦਾ ਤੇ ਨਾਲੇ ਕਿਹਾ, ਵੱਡੇ ਵੀਰ ਮਨਜੀਤ ਭੱਠਲਾ ਚਾਹੁੰਦੇ ਹਨ ਕਿ ਤੁਸੀਂ ਡਿਪਟੀ ਡਾਇਰੈਕਟਰ ਲੱਗੋ, ਅਗਲੀ ਸਰਕਾਰ ਵਿੱਚ ਤੁਹਾਨੂੰ ਢੀਂਡਸਾ ਸਾਹਿਬ ਏਡੀਸੀ ਲਗਵਾ ਲੈਣਗੇ। ਮੈਂ ਅੱਗੋਂ ਇੰਨਾ ਹੀ ਕਿਹਾ, ਭੈਣ ਜੀ, ਜਿਵੇਂ ਆਪ ਜੀ ਦੀ ਤੇ ਵੱਡੇ ਵੀਰ ਜੀ ਦੀ ਮਰਜ਼ੀ ਹੈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।